ਸੋ ਇਸੇ ਤਰ੍ਹਾਂ ਅੱਜ ਕੁਝ ਆਪਾਂ ਪਰਮੇਸ਼ਰ ਦੇ ਵਚਨ 'ਚ ਦੇਖਾਂਗੇ ਕਿ ਅਸੀਂ ਪਰਮੇਸ਼ਰ ਨਾਲ ਜੁੜੇ ਰਹਿਣਾ ਜ਼ਰੂਰੀ ਆ ਤੇ ਪਰਮੇਸ਼ਰ ਵਿੱਚ ਅਸੀਂ ਵੱਧਦੇ ਜਾਣਾ ਹੈਗਾ। ਅਸੀਂ ਆਪਣੇ ਆਪ ਨੂੰ ਆਪ ਤਾਂ ਨਹੀਂ ਵਧਾ ਸਕਦੇ, ਪਰ ਉਹ ਸਾਨੂੰ ਵਧਾ ਸਕਦਾ ਹੈ ਪਰਮੇਸ਼ਰ। ਸਾਨੂੰ ਪਰਮੇਸ਼ਰ ਨਾਲ ਜੁੜੇ ਰਹਿਣ ਦੇ ਨਾਲ। ਸਾਰੇ ਬੋਲੋ ਹਾਲੇਲੂਇਆ। ਔਰ ਪਿਛਲੇ ਐਤਵਾਰ ਸੰਡੇ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਆਪਣਾ ਜਿਹੜਾ ਬਲੀਦਾਨ ਦਿੱਤਾ ਖੁਦਾ ਦੇ ਅੱਗੇ, ਠੀਕ ਹੈ ਨਾ? ਇਹ ਜਿਹੜਾ ਕਿ ਇੱਕ ਬਲੀਦਾਨ ਆ ਪਰਮੇਸ਼ਰ ਦੇ ਅੱਗੇ, ਠੀਕ ਹੈ ਨਾ? ਕੁਛ ਲੋਕ ਇਸ ਵੇਲੇ ਕੀ ਕਰ ਰਹੇ ਆ? ਉਹ ਸੌਂ ਰਹੇ ਆ ਪੱਖੇ ਦੇ ਥੱਲੇ ਆਰਾਮ ਨਾਲ ਜਾਂ ਕਿੱਦਾਂ, ਪਰ ਤੁਸੀਂ ਉਸ ਸੌਣ ਦੇ ਟਾਈਮ ਨੂੰ ਛੱਡ ਕੇ ਤਾਂ ਅੱਜ ਖੁਦਾ ਦੀ ਹਜ਼ੂਰੀ ਵਿੱਚ ਆ ਕੇ ਉਹਦਾ ਧੰਨਵਾਦ ਕਰੇ। ਇਹ ਬਲੀਦਾਨ ਆ ਪਰਮੇਸ਼ਰ ਦਾ। ਸਾਰੇ ਬੋਲੋ ਹਾਲੇਲੂਇਆ। ਕਈ ਲੋਕ 12 ਵਜੇ ਸੁੱਤੇ ਹੁੰਦੇ, 12 ਤੋਂ 1-2 ਵਜੇ ਤੱਕ ਉੱਠ ਕੇ ਜਿਹੜੀ ਪ੍ਰਾਰਥਨਾ ਕਰਨੀ, ਉਹ ਕੀ ਆ? ਬਲੀਦਾਨ ਆ ਪਰਮੇਸ਼ਰ ਦਾ, ਆਪਣੀ ਨੀਂਦ ਦਾ ਚੜ੍ਹਾਵਾ ਚੜ੍ਹਾਉਣਾ। ਸਾਰੇ ਬੋਲੋ ਹਾਲੇਲੂਇਆ। ਹਫ਼ਤੇ 'ਚ ਇੱਕ ਦਿਨ ਨਾ ਖਾਣਾ, ਭੁੱਖੇ ਰਹਿਣਾ, ਇਹ ਬਲੀਦਾਨ ਹੈਗਾ ਪਰਮੇਸ਼ਰ ਦਾ। ਸਾਰੇ ਬੋਲੋ ਹਾਲੇਲੂਇਆ। ਸੋ ਲਿਖਿਆ, ਪਰਮੇਸ਼ਰ ਨੂੰ ਧੰਨਵਾਦ ਦੇ ਬਲੀਦਾਨ ਚੜ੍ਹਾਏ। ਨਾਲੇ ਧੰਨਵਾਦ ਕਰਦੇ ਆ ਪਰਮੇਸ਼ਰ ਨੂੰ, ਉਹ ਬਲੀਦਾਨ ਚੜ੍ਹਾਓ ਜਿਹੜਾ ਤੁਹਾਡੇ ਮਨ ਨੂੰ ਭਾਉਂਦੇ ਹੈਗੇ ਆ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਇਸੇ ਤਰ੍ਹਾਂ ਪਰਮੇਸ਼ਰ ਸਾਡੀ ਕੀ ਕਰੇਗਾ? ਮਦਦ ਸਹਾਇਤਾ ਕਰੇਗਾ। ਆਪਾਂ ਕੁਛ ਪਰਮੇਸ਼ਰ ਦੇ ਕਲਾਮ ਵਿੱਚ ਆਵਾਂਗੇ, ਖੁਦਾ ਸਾਡੀ ਕੀ ਕਰੇਗਾ? ਸਹਾਇਤਾ। ਅੱਜ ਕੁਛ ਆਪਾਂ ਖੁਦਾ ਦਾ ਵਚਨ ਮਲਾਕੀ ਦੀ ਪੁਸਤਕ ਵਿੱਚੋਂ ਦੇਖਾਂਗੇ, ਪ੍ਰੇਰਿਤੋਂ ਕੇ ਕੰਮ ਉਹਦੇ ਵਿੱਚੋਂ ਦੇਖਾਂਗੇ ਔਰ ਪਰਮੇਸ਼ਰ ਸਾਡੀ ਕੀ ਕਰੇਗਾ? ਮਦਦ ਕਰੇਗਾ। ਤੁਸੀਂ ਜਾਣਦੇ ਆ ਕਿ ਪ੍ਰਭੂ ਯਿਸੂ ਮਸੀਹ ਜਿਹੜੇ ਆ, ਉਹ ਪਰਮੇਸ਼ਰ ਲਈ ਸ਼ਹੀਦ ਹੋ ਗਏ, ਕੁਰਬਾਨੀ ਉਹਨਾਂ ਨੇ ਦਿੱਤੀ ਹੈ, ਸਿੱਧ ਕੁਰਬਾਨੀ ਦਿੱਤੀ ਹੈ। ਠੀਕ ਹੈ ਨਾ? ਤੇ ਅਗਰ ਕੋਈ ਤੁਹਾਨੂੰ ਪਿਛਲੇ ਐਤਵਾਰ ਆਪਾਂ ਸੁਣਿਆ ਸੀ ਕਿ ਬਚਨ ਵਿੱਚ ਕੋਈ ਕਹਿੰਦਾ ਵੀ ਸਾਡੇ ਵੀ ਆ ਸ਼ਹੀਦ ਹੋਏ ਆ ਨਾ, ਤੇ ਪ੍ਰਭੂ ਯਿਸੂ ਮਸੀਹ ਜਿਹੜੇ ਆ, ਉਹ ਵੀ ਸ਼ਹੀਦ ਹੋਏ ਆ, ਠੀਕ ਹੈ ਨਾ? ਤੇ ਪਿਛਲੇ ਐਤਵਾਰ ਤੁਹਾਨੂੰ ਦੱਸ ਰਿਹਾ ਸੀਗਾ, ਇੱਕ ਦਿਨ ਵਿੱਚ ਪਤਾ ਨਹੀਂ ਕਿੰਨੇ ਕੁਰਬਾਨ ਹੁੰਦੇ ਆ, ਕਿੰਨੀਆਂ ਕੁਰਬਾਨੀਆਂ ਦਿੰਦੇ ਆ ਲੋਕ ਇੱਕ ਦਿਨ ਦੇ ਵਿੱਚ। ਸਾਰੇ ਬੋਲੋ ਹਾਲੇਲੂਇਆ। ਪੂਰੀ ਦੁਨੀਆ ਜਿਹੜੇ ਮਸੀਹੀ ਲੋਕ ਆ, ਜਿਹੜੇ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕ ਆ, 1,20,000 ਤੋਂ ਜ਼ਿਆਦਾ ਕੁਰਬਾਨੀਆਂ ਹੁੰਦੀਆਂ ਆ। ਸਾਰੇ ਬੋਲੋ ਹਾਲੇਲੂਇਆ।
ਇੱਕ ਦਿਨ ਦੇ ਵਿੱਚ 1,20,000 ਕੁਰਬਾਨੀਆਂ ਹੁੰਦੀਆਂ, ਲੋਕ ਜਿਹੜੇ ਆ ਕਤਲ ਕੀਤੇ ਜਾਂਦੇ ਹੈਗੇ ਆ। ਤੇ ਦੁਨੀਆ ਵਿੱਚ ਕਈ ਲੋਕ ਗੱਲਾਂ ਕਰਦੇ, ਸਾਡਾ ਆਹ ਸ਼ਹੀਦ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ ਨਾ। ਤੇ ਉਹਨਾਂ ਨੂੰ ਦੱਸੋ, ਤੁਸੀਂ ਦੱਸੋ ਪਰਮੇਸ਼ਰ ਦੇ ਬਾਰੇ ਕਿ ਇੱਕ ਦਿਨ ਵਿੱਚ ਮਸੀਹੀ ਲੋਕ ਜਿਹੜੇ ਆ ਕਿੰਨੀਆਂ ਸ਼ਹਾਦਤਾਂ ਦਿੰਦੇ ਆ ਸੁਸਮਾਚਾਰ ਦੇ ਲਈ, ਠੀਕ ਹੈ ਨਾ? ਔਰ ਬਾਈਬਲ 'ਚ ਲਿਖਿਆ ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ ਤੇ ਇਸ ਸੁਸਮਾਚਾਰ ਨੂੰ ਅੱਗੇ ਤੱਕ ਲੈ ਕੇ ਆਂਦਾ, ਸਾਡੇ ਤੱਕ ਪਹੁੰਚਿਆ ਹੈ। ਬੋਲੋ ਹਾਲੇਲੂਇਆ। ਤੇ ਅੱਜ ਇਨਸਾਨ ਜਿਹੜਾ ਆ ਸਿਰਫ ਐਤਵਾਰ ਹੀ ਨਹੀਂ ਕੱਢਦਾ ਪ੍ਰਭੂ ਦੀ ਹਜ਼ੂਰੀ ਦੇ ਲਈ, ਠੀਕ ਹੈ ਨਾ? ਤੇ ਸ਼ਹਾਦਤ ਦੇਣੀ ਤਾਂ ਉਹਦੇ ਲਈ ਬਹੁਤ ਔਖੀ ਹੈਗੀ ਹੈ ਨਾ, ਕੁਰਬਾਨੀ ਦੇਣੀ ਤਾਂ ਉਹਦੇ ਲਈ ਬਹੁਤ ਔਖੀ ਆ। ਉਹ ਐਤਵਾਰ ਹੀ ਨਹੀਂ ਕੱਢਦਾ ਖੁਦਾ ਦੀ ਹਜ਼ੂਰੀ ਲਈ। ਤੇ